ਜਦੋਂ ਮੁੰਡਾ ਪੈਸੇ ਮੰਗਦਾ, ਉਦੋਂ ਤਾਂ ਤੁਸੀਂ ਆਂਦੇ ਜੇ ਮੇਰੇ ਕੋਲ ਹੈ ਹੀ ਨਹੀਂਗੀ, ਕਾਲੀ ਕੀੜੀ ਫਿਰ ਗਈ ਆ। ਜਦੋਂ ਇਹ ਆਉਂਦੀਆਂ ਵਾ, ਉਦੋਂ ਕਿੱਦਾਂ ਨੋਟ ਨਿਕਲਦੇ ਆ? ਝੱਟ ਹੀ ਜੇਬ ਚੋਂ ਕੱਢ ਕੇ ਫੜਾਤੇ ਸੀਗੇ। ਆਹ ਤਾਂ ਮੈਨੂੰ ਬੁਰੀ ਬਣਾਉਣ ਵਾਲੀ ਗੱਲ ਵਾ।
ਹਾਂ, ਹਾਏ ਮੈਂ ਪਾਸ ਹੋ ਗਈ, ਕਿੰਨੇ ਵਧੀਆ ਨੰਬਰ ਆਏ। ਹਾਏ ਮੰਮੀ ਨੂੰ ਦੱਸਦੀ, ਮੈਨੂੰ 90% ਆਏ।
ਮੈਂ ਹੁਣ ਕੋਰਸ ਕਰਨ ਲੱਗੀ ਆ ਨਾ, ਨੰਬਰ ਬੜੇ ਵਧੀਆ ਆ ਗਏ ਆ।
ਚੱਲ ਚੰਗਾ ਚੰਗਾ, ਧਿਆਨ ਨਾਲ ਪੜ੍ਹੀਂ, ਇਹ ਨਾ ਹੋਵੇ ਉੱਥੇ ਕੁੜੀਆਂ ਨਾਲ ਫਿਰਦੀ।
ਟਾਈਮ ਕਿੰਨਾ ਹੀ ਹੋ ਗਿਆ ਵਾ ਤੇ ਰਮਨ ਨੂੰ ਆਨੀ ਆ ਵੀ ਪਹਿਲਾਂ ਉਸ ਤਰ੍ਹਾਂ ਕਰ, ਬਾਹਰੋਂ ਵਿਹੜੇ ਦੇ ਵਿੱਚ ਝਾੜੂ ਕੱਢ ਲਾ ਤੇ ਮੈਂ ਮੁੜ ਕੇ ਤੁਹਾਨੂੰ ਫੁਲਕਾ ਲਾ ਕੇ ਤੇ ਦਿੰਨੀ ਆ ਤੁਹਾਨੂੰ ਖਾਣ ਵਾਸਤੇ। ਰਮਨ।
ਹਾਂਜੀ ਮੰਮੀ।
ਟਾਈਮ ਕਿੰਨਾ ਹੀ ਹੋ ਗਿਆ ਵਾ।
ਹਾਂਜੀ।
ਤੇ ਉਹ ਵਿਹੜੇ 'ਚ ਜਾ ਕੇ ਨਾ ਝਾੜੂ ਕੱਢ ਲਾ ਤੇ ਮੈਂ ਫੁਲਕੇ ਲਾ ਲਵਾਂ।
ਕੋਈ ਨੀ, ਮੈਂ ਕੱਢ ਦਿੰਦੀ ਝਾੜੂ।
ਆਹੋ, ਜਾ ਕੱਢ ਝਾੜੂ ਤੇ ਫਿਰ ਮੈਂ ਫੁਲਕੇ ਲਾਉਣੀ ਆ। ਤੇ ਫਿਰ ਮੁੜ ਕੇ ਫੁਲਕਾ ਸਾਰੇ ਜਣੇ ਬਹਿ ਕੇ ਖਾ ਲੈਂਦੇ ਆ।
ਠੀਕ ਆ। ਚਲੋ ਠੀਕ ਆ, ਮੈਂ ਕੱਢ ਦਿੰਦੀ। ਹਾਏ ਬਾਹਰ ਤੇ ਧੁੱਪ ਬੜੀ ਚੜ ਗਈ ਹੈ। ਚੱਲ ਕੋਈ ਨੀ, ਝਾੜੂ ਤੇ ਫੇਰਨਾ ਹੀ ਹੈ, ਕੋਈ ਨਾ ਕੋਈ ਆ ਜਾਂਦਾ ਤੇ। ਆਏ ਹਾਏ, ਹਾਏ ਤੇ ਝਾੜੂ ਲਾਉਣ ਹੀ ਡਈ ਸੀ, ਕਿਹਦਾ ਫੋਨ ਆ ਗਿਆ? ਸਿੰਮੀ ਦਾ ਫੋਨ ਆ ਗਿਆ। ਹੈਲੋ, ਹਾਂ ਸਿੰਮੀ, ਕੀ ਹਾਲ ਚਾਲ? ਬਸ ਯਾਰ ਵਧੀਆ, ਕੁਛ ਨੀ, ਝਾੜੂ ਕੱਢਣ ਦੀ ਸੀ ਨਾ, ਖਲਾਰਾ ਬੜਾ ਪਿਆ ਸੀ ਤੇ ਧੁੱਪ ਚੜ ਗਈ ਤੇ ਮੰਮੀ ਕਹਿੰਦੀ ਚੱਲ ਮਾੜਾ ਮੋਟਾ ਕੱਢ ਆ ਤੇ ਫਿਰ ਮੈਂ, ਹਾਂ ਦੱਸ। ਵਧੀਆ ਵਧੀਆ, ਠੀਕ ਠਾਕ। ਰਿਜ਼ਲਟ ਆ ਗਿਆ? ਕਿੱਥੇ? ਅੱਛਾ, ਵੈਬਸਾਈਟ ਤੇ ਪੈ ਗਿਆ ਏ। ਹਾਏ ਮੈਨੂੰ ਤੇ ਬੜਾ ਹੀ ਡਰ ਲੱਗਣ ਡਿਆ। ਤੂੰ ਦੇਖ ਲਿਆ ਆਪਣਾ? ਅੱਛਾ, ਤੂੰ ਬੜੀ ਚਲਾਕ ਹੈ, ਕਹਿੰਦੀ ਹੋਣੀ ਪਹਿਲੇ ਇਹ ਦੇਖੇ, ਪਹਿਲੇ ਇਹਦੇ ਦੇਖਾਂ ਕਿੰਨੇ ਕੁ ਨੰਬਰ ਆ, ਫਿਰ ਉਹਦੇ ਹਿਸਾਬ ਨਾਲ ਮੈਂ ਆਪਣਾ ਦੇਖੂੰਗੀ। ਚਲਾਕ ਤੇ ਬਥੇਰੀ ਆ ਤੂੰ। ਚੱਲ ਕੋਈ ਨੀ, ਮੈਂ ਚੈੱਕ ਕਰਦੀ ਆ, ਪਰ ਮੈਨੂੰ ਨਾ ਡਰ ਹੀ ਬੜਾ ਲੱਗਣ ਡਿਆ ਚੈੱਕ ਕਰਨ ਲੱਗੇ, ਇੰਨੀ ਹਿੰਮਤ ਹੀ ਨਹੀਂ ਪੈਣੀ। ਏਦਾਂ ਕਰਦੀ, ਦੀਦੀ ਨੂੰ ਕਹਿੰਦੀ ਆ ਲਾਗੇ ਆਉਣ ਤੇ ਰਿਜ਼ਲਟ ਚੈੱਕ ਕਰਦੇ ਆ। ਪਰ ਰਹਿਣ ਦੇ, ਦੀਦੀ ਨੂੰ ਵੀ ਆਪ ਜੋ ਦੇਖਣ ਦਾ ਮਜ਼ਾ ਨਾ ਕਿਸੇ ਦੇ ਸਾਹਮਣੇ ਨਹੀਂ ਹੈ। ਏਦਾਂ ਕਰਦੀ ਆਪ ਹੀ ਪਹਿਲੇ ਵੇਖਦੀ ਆ। ਚੱਲ ਕੋਈ ਨੀ, ਹੁਣ ਇੱਕ ਨਾ ਇੱਕ ਦਿਨ ਰਿਜ਼ਲਟ ਤੇ ਵੇਖਣਾ ਹੀ ਆ। ਚੱਲ ਠੀਕ ਹੈ, ਪਹਿਲਾਂ ਮੈਂ ਆਪਣਾ ਵੇਖਦੀ, ਫਿਰ ਮੈਂ ਤੇਰਾ ਵੀ ਦੇਖਦੀ। ਏਦਾਂ ਕਰੀ, ਰੋਲ ਨੰਬਰ ਮੈਨੂੰ ਆਪਣਾ ਨਾ WhatsApp ਕਰਦੀ ਤੇ ਮੈਂ ਤੈਨੂੰ ਫਿਰ ਦੁਬਾਰਾ ਕਾਲ ਕਰਦੀ ਆ, ਠੀਕ ਹੈ? ਚੱਲ ਠੀਕ ਆ। ਹਾਏ ਰਿਜ਼ਲਟ ਆ ਗਿਆ, ਰਿਜ਼ਲਟ ਵੇਖਾਂ ਹੁਣ ਵੈਬਸਾਈਟ ਤੇ। ਹਾਏ ਝਾੜੂ ਦੀ ਟੈਨਸ਼ਨ, ਮੈਨੂੰ ਤਾਂ ਟੈਨਸ਼ਨ ਹੀ ਪੈ ਗਈ ਆ। JNDO number. ਹਾਂ, ਹਾਏ ਮੈਂ ਪਾਸ ਹੋ ਗਈ, ਕਿੰਨੇ ਵਧੀਆ ਨੰਬਰ ਆਏ। ਹਾਏ ਮੰਮੀ ਨੂੰ ਦੱਸਦੀ, 90% ਆਏ। ਮੰਮੀ ਨੂੰ ਦੱਸਦੀ ਆ। ਮੰਮੀ, ਮੰਮੀ,
ਮੰਮੀ, ਇੱਕ ਖੁਸ਼ਖਬਰੀ ਆ।
ਮੈਨੂੰ ਕਾਹਲੀ ਪੈਣ ਡਈ, ਛੇਤੀ ਛੇਤੀ ਦੱਸ।
ਮੈਂ ਕਿਹਾ ਦੱਸਾਂ, ਬੁੱਝੋ।
ਬੜੀ ਖੁਸ਼ ਲੱਗਣ ਡਈ, ਦੱਸ ਤੇ ਸਹੀ ਕਿਹੜੀ ਖੁਸ਼ਖਬਰੀ ਸਾਨੂੰ ਵੀ ਦੱਸ ਦੇ।
ਬੁੱਝੋ ਬੁੱਝੋ, ਮੈਂ ਕਿਹਾ ਦੱਸਾਂ, ਬੁੱਝੋ।
ਤੇ ਤੈਨੂੰ ਪਤਾ ਹੋਣਾ ਵਾ, ਤੂੰ ਪੁੱਛ ਲੈ।
ਦੱਸ ਦੇ ਕਿਹੜੀ ਖੁਸ਼ਖਬਰੀ ਆ?
ਮਾੜਾ ਜਿਹਾ ਬੁੱਝੋ ਤੇ ਸਹੀ।
ਮੰਮੀ, ਅੱਜ ਤਰੀਕ ਇਹਦਾ ਪਲੱਸ 2 ਦਾ ਰਿਜ਼ਲਟ ਆਉਣ ਵਾਲਾ ਸੀ, ਉਹ ਤੇ ਨਹੀਂ ਆ ਗਿਆ?
ਹਾਂ, ਮੇਰਾ ਰਿਜ਼ਲਟ ਆ ਗਿਆ ਮੰਮੀ। ਮੰਮੀ, ਮੈਂ ਪਾਸ ਹੋ ਗਈ।
ਵਧੀਆ ਹੋ ਗਿਆ ਫਿਰ ਉਹ ਫਿਰ ਹੈਂ।
ਲੈ ਫੇਰ ਤੇ ਪਾਰਟੀ ਹੈ।
ਹੁਣ
ਕਿੰਨੇ ਨੰਬਰ ਆਏ ਆ, ਕਿੱਦਾਂ ਆਈ ਆ?
ਮੇਰੇ 90% ਮਾਰਕਸ ਆਏ ਆ।
ਲੈ ਫੇਰ ਤੇ ਵਧੀਆ ਗੱਲ ਆ।
ਮੈਂ ਪਹਿਲੇ ਨੰਬਰ ਤੇ ਆਈ ਆ ਸਕੂਲ ਚੋਂ।
ਵਧੀਆ ਹੋ ਗਿਆ, ਚਲੋ ਵਧੀਆ ਹੋ ਗਿਆ। ਗੁਰੂ ਘਰ ਵੀ ਜਾਵਾਂਗੇ। ਚੱਲ ਤੇਰੀ ਕੀਤੀ ਦਾ ਤੇਰੀ ਮਿਹਨਤ ਦਾ ਤੇ ਫਲ ਮੁੜ ਗਿਆ।
ਜਾਵਾਂਗੇ। ਹਾਂ, ਮੈਂ ਬੜੀ ਮਿਹਨਤ ਕੀਤੀ ਸੀ।
ਆਹੋ।
ਮੈਨੂੰ ਉਮੀਦ ਸੀ ਕਿ ਇੰਨੇ ਨੰਬਰ ਆ ਹੀ ਜਾਣੇ ਮੇਰੇ, ਪਰ ਚਲੋ ਜਦੋਂ ਰਿਜ਼ਲਟ ਵੇਖੋ ਫੇਰ ਹੀ ਪਤਾ ਲੱਗਦਾ ਨਾ ਅਸੀਂ।
ਚੱਲ ਵਧੀਆ। ਆਹੋ, ਚੱਲ ਵਧੀਆ ਨਾ, ਵਧੀਆ ਨੰਬਰ ਆ ਗਏ, ਮਤਲਬ ਕਿ ਐਨ ਇਹਦੀ ਐਡਮਿਸ਼ਨ ਵਧੀਆ ਹੋ ਜਾਣੀ ਕਾਲਜ 'ਚ।
ਨਾਲੇ ਮੰਮੀ ਆਪਾਂ ਪਹਿਲੇ ਡੱਬੇ ਲਾ ਕੇ ਗੁਰੂ ਘਰ ਜਾਵਾਂਗੇ ਤੇ ਫਿਰ ਨਾਲੇ ਚਾਚੀ ਨੂੰ ਵੀ ਦੇ ਕੇ ਆਵਾਂਗੇ। ਹੁਣ ਕਰਨ ਵੀਰਾ ਵੀ ਆਇਆ ਸੀ ਦੇਣ ਡੱਬਾ, ਤੇ ਸਾਡਾ ਵੀ ਫਰਜ਼ ਹੈ ਦੇ ਜਾਂ ਨਾਲੇ ਦੱਸ ਕੇ ਆਵਾਂਗੇ ਤੇ ਨਾਲੇ ਦੇ ਕੇ ਆਵਾਂਗੇ।
ਕੋਈ ਨੀ, ਸਾਰੇ ਜਣੇ ਜਾਵਾਂਗੇ।
ਦੀਦੀ, ਰਿਜ਼ਲਟ ਆ ਗਿਆ ਹੈ ਤੇ ਆਪਾਂ ਕੱਲ ਨੂੰ ਫਿਰ ਕਾਲਜ ਫੇਰਾ ਮਾਰ ਕੇ ਆਈਏ, ਨਾਲੇ ਪੁੱਛ ਕੇ ਆਈਏ।
ਕੋਈ ਨੀ, ਪਤਾ ਕਰਾਂਗੇ।
ਬਾਅਦ ਚੋਂ ਨਾ ਐਡਮਿਸ਼ਨਾਂ ਫੁੱਲ ਹੋ ਜਾਂਦੀ ਹੈ, ਕਿਉਂਕਿ ਅੱਜ ਰਿਜ਼ਲਟ ਆ ਗਿਆ ਤੇ ਕੱਲ ਨੂੰ ਸਾਰਿਆਂ ਨੇ ਜਾਣਾ ਕਾਲਜ ਫਿਰ ਐਡਮਿਸ਼ਨਾਂ ਲੈਣ, ਫਿਰ ਏਦਾਂ ਸੀਟ ਬੁੱਕ ਹੋ ਜਾਂਦੀਆਂ।
ਆਹੋ,
ਤੇ ਨਾਲੇ ਫਿਰ ਆਂਦੇ ਆਂਦੇ ਚਾਚੀ ਨੂੰ ਡੱਬਾ ਫੜਾ ਕੇ ਆਵਾਂਗੇ।
ਕੋਈ ਗੱਲ ਨੀ ਮੰਮੀ, ਆਪਾਂ ਦੋਵੇਂ ਭੈਣਾਂ ਹੋਵਾਂਗੇ, ਮੈਂ ਇਹਦੇ ਨਾਲ ਚੱਲ ਜਾਂਗੀ ਤੇ ਵੇਖ ਆਵਾਂਗੀ।
ਆਹੋ।
ਚੱਲ ਦੋਵੇਂ ਜਣੇ ਚੱਲ ਜਿਓ।
ਹਾਂ, ਸਾਰਾ ਪਤਾ ਕਰ ਆਵਾਂਗੀ ਨਾ।
ਤੇ ਮੈਂ ਮੰਮੀ ਸੋਚਿਆ ਮੈਂ ਨਾ ਮੈਂ ਬੀਏ ਕਰਨੀ ਹੈ, ਮੈਂ ਵੱਡਾ ਕੋਰਸ ਨਹੀਂ ਕਰਨਾ, ਕਿਉਂਕਿ ਜਿੰਨੇ ਕੁ ਸਾਡੀ ਆਮਦਨ ਹੈ ਉਹਦੇ ਹਿਸਾਬ ਨਾਲ ਮੈਂ ਕੋਰਸ ਕਰਨਾ ਹੈ।
ਆਹੋ, ਨਾਲੇ ਪਤਾ ਕਰ ਆਇਓ ਤੇ ਨਾਲੇ ਆਪਣੀ ਚਾਚੀ ਨੂੰ ਡੱਬਾ ਦੇ ਆਇਓ।
ਬੀਏ ਕਰ ਲੈਣੀ ਹੈ, ਗ੍ਰੈਜੂਏਸ਼ਨ ਹੋ ਗਈ ਹੈ, ਉਹ ਵੀ ਕੋਰਸ ਹੀ ਆ। ਮੈਂ ਆਪਣੀ ਇੱਕ ਮੇਰੀ ਫਰੈਂਡ ਹੈ ਸਿੰਮੀ, ਉਹਨਾਂ ਵੀ ਮੈਂ ਗੱਲ ਕਰ ਲਈ ਹੈ ਤੇ ਕੱਲ ਨੂੰ ਜਾ ਕੇ ਫਿਰ ਆਪਾਂ ਉੱਥੇ ਆਪਣੀ ਐਡਮਿਸ਼ਨ ਫਾਰਮ ਫਿਲ ਕਰ ਆਵਾਂਗੇ।
ਕੋਈ ਨੀ, ਪਤਾ ਕਰ ਆਵਾਂਗੇ ਕੱਲ ਨੂੰ ਜਾ ਕੇ ਕੀ ਖਰਚਾ ਖੁਰਚਾ
ਠੀਕ।
ਚਲੋ ਮੰਮੀ, ਹੁਣ ਰੋਟੀ ਲਿਆਓ ਖਾਈਏ, ਫਿਰ ਬਾਅਦ ਚ ਡੱਬੇ ਲੈਣ ਜਾਵਾਂਗੇ।
ਸਾਰਾ। ਆਹੋ,
ਬਹੁਤ ਇੱਥੇ ਦੋਵੇਂ ਭੈਣਾਂ ਤੇ ਮੁੜ ਕੇ ਮੈਂ
ਠੀਕ ਹੈ,
ਚੱਲ
ਫੁਲਕੇ ਲਾ ਕੇ।
ਚਲੋ ਹਾਂਜੀ।
ਠੀਕ ਆ, ਜਾ ਬਹਿ ਜਾ, ਆ ਜਾ।
ਰੱਬਾ ਤੇਰਾ ਸ਼ੁਕਰਾਨਾ ਆ, ਤੇਰਾ ਸ਼ੁਕਰ ਆ, ਮੇਰੀ ਧੀ ਵੀ ਕਿ ਪਾਸ ਹੋਈ ਆ, ਚੱਲ ਵਧੀਆ ਨੰਬਰ ਲੈ ਕੇ ਰੀਝਾਂ ਪੂਰੀਆਂ ਹੋ ਜਾਣਗੀਆਂ। ਸੱਚੇ ਪਾਤਸ਼ਾਹ ਤੇਰਾ ਸ਼ੁਕਰਾਨਾ ਆ, ਤੂੰ ਸਭ ਕੁਝ ਕਰਨ ਵਾਲਾ ਆ, ਤੂੰ ਸਾਰੇ ਕੰਮ ਤੂੰ ਹੀ ਸਵਾਰਨ ਵਾਲਾ ਆ, ਤੇਰੇ ਆਸਰੇ ਤੇ ਹੀ ਆ। ਫਿਕਰ ਤਾਂ ਬਹੁਤ ਸੀਗਾ, ਚੱਲ ਧੀ ਨੇ ਸਭ ਕੁਝ ਕਰ ਲਿਆ ਵਧੀਆ।
ਤਿਆਰ ਹੋ ਗਈ ਆ, ਵੇਖਾਂ ਇਹ ਤਿਆਰ ਹੋਈ ਕਿ ਨਹੀਂ। ਰਮਨ, ਆ ਜਾ ਬਹੂ, ਮੈਂ ਹੋ ਗਈ ਤਿਆਰ, ਚੱਲੀਏ।
ਹਾਂਜੀ ਦੀਦੀ। ਹਾਂ, ਚਲੋ ਚੱਲੀਏ।
ਟਾਈਮ ਬੜਾ ਹੋ ਗਿਆ, ਲੇਟ ਹੋਣ ਦੇ।
ਮੰਮੀ ਨੂੰ ਦੱਸ ਦੋ ਮਾੜਾ ਜਿਹਾ, ਮੰਮੀ ਕਿੱਥੇ ਨੇ?
ਮੰਮੀ ਨੂੰ ਮੈਂ ਦੱਸਤਾ।
ਦੱਸਤਾ?
ਹਾਂ।
ਚਲੋ ਫਿਰ।
ਚੱਲ ਫਿਰ ਚਾਬੀ ਫੜ ਸਕੂਟਰੀ ਦੀ ਤੇ ਚੱਲੀਏ।
ਹਾਂ, ਚਾਬੀ ਲਿਆਓ, ਚਾਬੀ ਸਕੂਟੀ ਕੱਢਾਂ।
ਲੈ ਚੱਲ, ਆ ਚੱਲ ਮੇਰਾ ਬਾਊ, ਫਿਰ ਰਸ਼ ਹੋ ਜਾਂਦਾ ਨਾ ਉੱਥੇ ਆਫਿਸ।
ਆਹੋ, ਉੱਥੇ ਟਾਈਮ ਨਾਲ ਜਾਣਾ ਪੈਣਾ। ਆਇਓ ਦੀਦੀ, ਬੈਠ ਜਾਓ।
ਚੱਲ ਮੇਰਾ ਬਾਊ ਛੇਤੀ।
ਚੱਲੀਏ।
ਆਹੋ ਚੱਲ।
ਹਾਂਜੀ ਹਾਂਜੀ ਭੈਣ ਜੀ, ਠੀਕ ਠਾਕ ਵਧੀਆ।
ਚਾਚੀ ਜੀ।
ਹਾਏ ਹਾਏ, ਲੱਗਦਾ ਸਗਾਤਾਂ ਆ ਗਈਆਂ ਈ। ਉਹ ਭੈਣ ਜੀ, ਮੈਂ ਤੁਹਾਨੂੰ ਬਾਅਦ ਚ ਫੋਨ ਕਰਦੀ ਆ, ਉਹ ਆਈਆਂ ਜੀ। ਆਹੋ, ਉਹਨਾਂ ਨਾਲ ਗੱਲ ਕਰ ਲਾਂ। ਓਕੇ, ਆ ਜਾਓ ਆ ਜਾਓ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ, ਆ ਜਾਓ ਸਤਿ ਸ੍ਰੀ ਅਕਾਲ ਪੁੱਤ।
ਜੀ।
ਹਾਏ ਨੀ, ਅੱਜ ਤੁਹਾਡੇ ਕਿੱਧਰ ਆਉਣੇ ਹੋਏ ਆ?
ਮੈਂ ਕਿਹਾ ਚਾਚੀ ਜੀ ਨੂੰ ਮਿਲ ਹੀ ਆਈਏ।
ਚੱਲ ਚੰਗਾ ਕੀਤਾ, ਮਿਲਣ ਆਈਆਂ ਜੇ, ਬਹਿ ਜਾਓ।
ਹਾਂਜੀ।
ਨੀ ਆਹ ਕੀ ਫੜਿਆ ਵਾ ਹੱਥ ਵਿੱਚ?
ਚਾਚੀ ਜੀ, ਮੇਰੇ ਪਲੱਸ 2 ਦਾ ਰਿਜ਼ਲਟ ਆਇਆ ਤੇ ਮੇਰੇ 90% ਨੰਬਰ ਆਏ ਆ, ਤੇ ਕਰਨ ਵੀਰਾ ਲੈ ਕੇ ਗਿਆ ਸੀ ਡੱਬਾ ਘਰੇ, ਤੇ ਮੈਂ ਕਿਹਾ ਚਲੋ ਅਸੀਂ ਵੀ ਚਾਚੀ ਜੀ ਨੂੰ ਡੱਬਾ ਦੇ ਕੇ ਆਈਏ।
ਤੁਸੀਂ ਘੱਲਿਆ ਸੀ ਨਾ, ਫਿਰ ਮੰਮੀ ਕਹਿੰਦੀ ਕਿ ਚੱਲ ਚਾਚੀ ਜੀ ਨੂੰ ਵੀ ਦੇ ਆਓ।
ਪਾਸ ਹੋਣ ਦਾ ਡੱਬਾ ਦੇਣ ਆਏ ਸੀ।
ਪਾਸ ਹੋਣ ਦਾ ਡੱਬਾ ਦੇ ਆਓ। ਤੇ ਅਸੀਂ ਕਿਹਾ ਚਲੋ ਅਸੀਂ ਕਾਲਜ 'ਚ ਇਹਦਾ ਪਤਾ ਕਰਨ ਗਏ ਤੇ ਜਾਂਦੇ ਜਾਂਦੇ ਫੜਾ ਹੀ ਜਾਈਏ ਤੁਹਾਨੂੰ ਵੀ।
ਮੈਂ ਹੁਣ ਕੋਰਸ ਕਰਨ ਲੱਗੀ ਆ ਨਾ, ਨੰਬਰ ਬੜੇ ਵਧੀਆ ਆ ਗਏ ਆ।
ਚੱਲ ਚੰਗਾ ਚੰਗਾ, ਧਿਆਨ ਨਾਲ ਪੜ੍ਹੀਂ, ਇਹ ਨਾ ਹੋਵੇ ਉੱਥੇ ਕੁੜੀਆਂ ਨਾਲ ਫਿਰਦੀ ਰਵੇਂ।
ਹਾਂਜੀ। ਨਾ ਨਾ ਚਾਚੀ ਜੀ, ਪੜਨ ਵਾਸਤੇ ਤੇ ਐਡਮਿਸ਼ਨ ਲਈ ਆ।
ਚੱਲ ਇਹ ਤਾਂ ਬਾਅਦ ਚ ਪਤਾ ਲੱਗਣਾ ਵਾ।
ਹਾਂਜੀ ਹਾਂਜੀ, ਉਹ ਤੇ ਹੈ।
ਘਰ ਕਈ ਨਾ ਮਾਂ ਪਿਓ ਦੀਆਂ ਅੱਖਾਂ 'ਚ ਘੱਟਾ ਪਾਉਂਦੀਆਂ ਹੁੰਦੀਆਂ ਵਾ, ਘਰੋਂ ਕਹਿਣਾ ਅਸੀਂ ਪੜ੍ਹਨ ਚੱਲੀਆਂ ਵਾ, ਉੱਥੇ ਅਵਾਰਾਗਰਦੀ ਕਰਦੀਆਂ ਰਹਿਣਾ।
ਨਾ ਚਾਚੀ ਜੀ, ਇਦਾਂ ਦੀ ਥੋੜੋ ਗੱਲ ਹੈ, ਪੜਨ ਹੀ ਜਾਣਾ ਹੈ।
ਨਹੀਂ ਮੇਰੀ ਸੁਣ ਗੱਲ, ਉਹਨੇ ਤਾਂ ਕਾਲਜ ਜਾਇਆ ਕਰਨਾ ਵਾ ਤੇ ਤੂੰ ਗਾੜੀ ਕੀ ਕਰਿਆ ਕਰਨਾ ਵਾ?
ਕੁਛ ਨੀ ਚਾਚੀ ਜੀ, ਮੈਂ ਫਿਰ ਸਿਲਾਈ ਸਿੱਖੀ ਆ, ਘਰੇ ਫਿਰ ਕੱਪੜੇ ਸੀਉਂਗੀ। ਹੁਣ ਫਿਰ ਤੁਹਾਨੂੰ ਪਤਾ ਡੈਡੀ ਤੇ ਹੈ ਨੀ, ਤੇ ਫਿਰ ਘਰ ਦਾ ਖਰਚਾ ਵੀ ਚਲਾਉਣਾ, ਇਹਦੀ ਕਾਲਜ ਦੀ ਫੀਸ ਵੀ ਦੇਣੀ, ਤੇ ਫਿਰ ਮੈਂ 10 ਕਰਕੇ ਤੇ ਛੱਡ ਦਿਆਂ। ਹੁਣ ਮੈਂ ਸਿਲਾਈ ਕਰਕੇ ਤੇ ਘਰ ਦਾ ਖਰਚਾ ਮੈਂ ਕਿਹਾ ਚੱਲ ਚੁੱਕਦੀ ਮੰਮੀ ਨਾਲ।
ਨਹੀਂ ਸਿਲਾਈ ਦੇ ਸਿਰੋਂ ਕਿੰਨਾ ਕੁ ਖਰਚਾ ਚਲਾਵੇਂਗੀ? ਨਾਲੇ ਮੇਰੀ ਸੁਣ ਗੱਲ, ਪਿੰਡਾਂ ਵਿੱਚੋਂ ਕੱਪੜੇ ਕੌਣ ਸਵਾਉਂਦਾ ਵਾ? ਲੋਕੀ ਸ਼ਹਿਰ ਨੂੰ ਭੱਜਦੀਆਂ ਵਾ। ਤੂੰ ਤਾਂ ਐਵੇਂ ਨਾ ਦੀਦੇ ਵੀ ਆਪਣੇ ਖਰਾਬ ਕਰ ਲੈਣੇ ਆ।
ਨਹੀਂ ਨਹੀਂ ਚਾਚੀ ਜੀ, ਆਂਦੇ ਆ ਕੱਪੜੇ ਸਿਉਣ ਵਾਲੇ। ਕਈ ਫਿਰ ਨਹੀਂ ਸ਼ਹਿਰ ਜਾ ਸਕਦੇ ਨਾ, ਫਿਰ ਉਹ ਸਾਡੀ ਦੀਦੀ ਕੋਲ ਸਵਾਉਂਦੇ ਆ।
ਆਈ ਚਲਾਈ।
ਨਹੀਂ ਜਾਂ ਕੱਪੜੇ ਸੀ ਕੇ ਤੇ ਤੁਸੀਂ ਰੰਗ ਲਾਏ ਆ, ਜਿਨ੍ਹਾਂ ਦੇ ਕੱਪੜੇ ਸੀਂਦੀਆਂ ਜੇ ਨਾ, ਉਹ ਮੇਰੇ ਘਰ ਆਣ ਕੇ ਸੌ ਸੌ ਗੱਲ ਕਰਦੀਆਂ ਵਾ, ਕਿਸੇ ਦਾ ਉੱਚਾ ਕਰਤਾ, ਕਿਸੇ ਦਾ ਤੰਗ ਕਰਤਾ।
ਆ ਨਹੀਂ ਦੇ।
ਇਹ ਕੰਮ ਸ਼ਹਿਰਾਂ 'ਚ ਚੱਲਦੇ ਆ, ਪਿੰਡਾਂ 'ਚ ਨਹੀਂ ਚੱਲਦੇ। ਲੋਕਾਂ ਦੇ ਕੱਪੜੇ ਖਰਾਬ ਨਾ ਕਰਿਆ ਕਰ, ਮਹਿੰਗੇ ਭਾਅ ਦੇ ਕੱਪੜੇ ਹੁੰਦੇ ਆ। ਨਹੀਂ ਉਹਨਾਂ ਦੇ ਸੂਟਾਂ ਦੀ ਤੂੰ ਡੰਡ ਲਾਈ ਸੀਗੀ।
ਨਹੀਂ ਚਾਚੀ ਜੀ, ਮੈਂ ਤੇ ਆਪਣੇ ਵੱਲੋਂ ਵਧੀਆ ਸੀਨੀ ਆ। ਚਲੋ ਗਾਂਹ ਤੋਂ ਮੈਂ ਹੋਰ ਧਿਆਨ ਰੱਖੂੰਗੀ ਕਿ ਕਿਸੇ ਦਾ ਮੈਂ ਨਾ ਹੀ ਖਰਾਬ ਕਰਾਂ।
ਜੇ ਤੇਰੇ ਕੋ ਆਊਗੀ ਸਵਾਉਣ, ਧਿਆਨ ਧਿਆਨ ਰੱਖੇਂਗੀ, ਧਿਆਨ ਕਿਹਦਾ ਰੱਖੇਂਗੀ?
ਨਹੀਂ, ਆਉਂਦੇ ਓਦਾਂ ਲਾਗੇ ਭਾਬੀ ਹੁਣੀ ਸਾਰੇ, ਚਲੋ ਲਾਗਲੇ ਸਵਾ ਹੀ ਲੈਂਦੇ ਆ, ਆਈ ਚਲਾਈ ਚੱਲਣ ਜੋਗਾ ਹੋਈ ਜਾਣ ਡਿਆ।
ਚੱਲ ਕਰੀ ਜਾਈ ਚਲਾਈ, ਪਰ ਇਹ ਕੰਮ ਬੰਦ ਹੋ ਜਾਣਾ ਵਾ। ਇਹਦੇ ਨਾਲ ਤਾਂ ਡੰਗਰ ਹੀ ਦੋ ਹੋਰ ਰੱਖ ਲੋ, ਦੁੱਧ ਦੱਧ ਪਾ ਲਿਆ ਤੇ ਗੁਜ਼ਾਰਾ ਕਰ ਲਿਆ ਆਪਣਾ।
ਚਲੋ ਜਿੰਨਾ ਚਿਰ ਤੱਕ ਚੱਲੂਗਾ ਓਨਾ ਚਿਰ ਤੱਕ ਤੇ ਚਲੋ ਆਪਣੇ ਵੱਲੋਂ ਕਰੀ ਜਾਵਾਂਗੇ ਨਾ ਹੁਣ।
ਜਦੋਂ ਬਿਲਕੁਲ ਬੰਦ ਹੋ ਗਿਆ ਫੇਰ ਕਿ ਦੂਸਰੇ ਪਾਸੇ ਹੱਥ ਮਾਰਨਾ ਵਾ, ਤੇ ਜੇ ਨਾਲ ਨਾਲ ਹੀ ਕੰਮ ਚਲਾਈ ਜਾਓ ਡੰਗਰਾਂ ਦਾ। ਨਾਲ ਇਹ ਆ ਵੀ ਤੂੰ ਕਿਹੜੀਆਂ ਕਿਤਾਬਾਂ ਫੋਲਣੀਆਂ ਵਾ, ਧਾਰਾਂ ਧੂਆਂ ਕੱਢ ਲੈਣੀ ਤੂੰ ਅੱਗੇ ਵੀ।
ਚਲੋ ਕੋਈ ਨੀ, ਵੇਖ ਲੈਨੇ ਆ, ਕੋਈ ਨੀ ਕਰ ਲੈਨੇ, ਫਿਰ ਮੰਮੀ ਨਾਲ ਗੱਲ ਕਰ ਲਾਂਗੀ ਮੈਂ ਜਾ ਕੇ, ਕੋਈ ਨੀ।
ਆਹੋ ਐਵੇਂ।
ਲੈ ਮੇਰੀਆਂ ਧੀਆਂ ਆਈਆਂ ਵਾ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ।
ਚਾਚਾ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਪੁੱਤ?
ਠੀਕ ਠਾਕ ਚਾਚਾ ਜੀ।
ਬੜੇ ਦਿਨਾਂ ਬਾਅਦ ਚੱਕਰ ਮਾਰਿਆ ਤੁਸੀਂ।
ਬਸ ਕੁਛ ਨੀ ਚਾਚਾ ਜੀ, ਰਿਜ਼ਲਟ ਆਇਆ ਸੀ ਰਮਨ ਦਾ ਤੇ 90% ਆ ਗਏ, ਤੇ ਮੈਂ ਕਿਹਾ ਚਲੋ ਡੱਬਾ ਦੇ ਆਈਏ ਚਾਚਾ ਚਾਚੀ ਜੀ ਨੂੰ।
ਅੱਛਾ।
ਪਲੱਸ 2 ਚ।
ਆ ਡੱਬਾ ਲੈ ਕੇ ਆਈਆਂ ਭਤੀਆਂ ਤੁਹਾਡੀਆਂ, ਆ ਲਓ ਕਰ ਲਓ ਮੂੰਹ ਮਿੱਠਾ ਤੁਸੀਂ ਵੀ।
ਚੱਲ ਪੁੱਤ, ਕਰਾ ਤੁਸੀਂ। ਉਹ ਕਰਨਾ ਹੀ ਆ, ਮੇਰੀਆਂ ਧੀਆਂ ਵਾ ਉਹ।
ਆਹ ਤੇ ਮੈਂ ਵੀ ਇਹੋ ਗੱਲ ਹੀ ਕਹਿਣ ਡਈ ਆ।
ਨਾਲੇ ਪੁੱਤ ਹੁਣ ਨਾ ਅਫਸਰ ਬਣ ਕੇ ਦੱਸਣਾ ਹੀ ਤੁਸੀਂ।
ਹਾਂਜੀ ਹਾਂਜੀ ਹਾਂਜੀ, ਤਾਂ ਹੀ ਕਾਲਜ ਕੋਰਸ ਵਾਸਤੇ ਐਡਮਿਸ਼ਨ ਪੁੱਛਣ ਗਈ।
ਅੱਛਾ ਅੱਛਾ, ਚੱਲ ਬਹੁਤ ਵਧੀਆ ਹੋਇਆ।
ਹਾਂਜੀ ਹਾਂਜੀ।
ਤੇ ਕੁੜੀਆਂ ਨੂੰ ਦਿੱਤਾ ਕੋਈ ਪੈਸਾ ਤੇ ਲੱਗ ਨਹੀਂ?
ਅਜੇ ਤਾਂ ਆਣ ਕੇ ਬੈਠੀਆਂ ਹੀ ਆ, ਗੱਲਾਂ ਬਾਤਾਂ ਹੀ ਕਰਨ ਡਏ ਆ। ਤੇ ਪੈਸੇ ਕਾਹਦੇ ਦੇਣੇ ਸੀਗੇ ਇਹਨਾਂ ਨੂੰ?
ਲੈ, ਮੇਰੀ ਧੀ ਪਾਸ ਹੋਈ ਆ, ਡੱਬਾ ਲੈ ਕੇ ਆਈ ਤੇ ਮੈਂ ਦੇਣਾ ਕੁਛ ਨਹੀਂ ਆ?
ਤੇ ਦੇ ਦੋ ਫਿਰ ਤੁਸੀਂ ਜੇਬ ਚੋਂ ਕੱਢ ਕੇ।
ਮੈਂ ਤਾਂ ਫਿਰ ਦਊਂਗਾ, ਮੇਰੀਆਂ ਤੇ ਧੀਆਂ ਵਾ। ਆ ਲੈ ਪੁੱਤ। ਪੁੱਤ, ਮੰਮੀ ਦਾ ਕੀ ਹਾਲ ਵਾ?
ਮੰਮੀ ਠੀਕ ਠਾਕ ਨੇ ਚਾਚਾ ਜੀ।
ਤੇ ਨਾਲ ਲੈ ਆਉਣਾ ਨਾ ਤੁਸੀਂ?
ਨਹੀਂ, ਅਸੀਂ ਕਾਲਜ ਗਏ ਸੀ ਨਾ ਸਕੂਟੀ ਤੇ। ਤੇ ਫੇਰ ਆਂਦੇ ਆਂਦੇ ਆਪਾਂ ਕਿਹਾ ਚਲੋ ਡੱਬਾ ਦੇ ਕੇ ਆਨੇ।
ਅੱਛਾ ਅੱਛਾ।
ਉਦਣ ਕਰਨ ਵੀਰਾ ਗਿਆ ਸੀ, ਪਾਸ ਹੋਇਆ ਸੀ ਤੇ ਡੱਬਾ ਦੇ ਕੇ ਆਇਆ ਸੀ, ਤੇ ਮੰਮੀ ਕਹਿੰਦੀ ਚਲੋ ਤੁਸੀਂ ਵੀ ਚਾਚਾ ਚਾਚੀ ਦਾ ਮੂੰਹ ਮਿੱਠਾ ਕਰਾ ਕੇ ਆਓ।
ਅੱਛਾ ਅੱਛਾ। ਅੱਛਾ ਅੱਛਾ, ਯਾਰ ਪੁੱਤ, ਤੁਸੀਂ ਬਹੁਤ ਵਧੀਆ ਕੀਤਾ।
ਹਾਂਜੀ। ਹਾਂਜੀ ਹਾਂਜੀ।
ਰਮਨ ਨੂੰ ਚਾਹ ਬਣਾਉਣੀ ਸੀ।
ਲੱਗੀ ਆ ਬਣਾਉਣ, ਲਿਆਉਣੀ ਬਣਾ ਕੇ।
ਨਹੀਂ ਚਾਚਾ ਜੀ, ਅਸੀਂ ਜਾਣਾ ਹੈ, ਮੰਮੀ ਇਕੱਲੇ ਘਰ ਹੈ, ਨਾਲੇ ਦੀਦੀ ਨੇ ਸਿਲਾਈ ਦਾ ਆਏ ਹੋਏ ਸੂਟ ਤੇ ਉਹ ਸਟਿਚ ਕਰਨੇ ਆ।
ਅੱਛਾ।
ਧਾਰਾਂ ਧੁਰਾਂ ਵੀ ਕੱਢਣ ਵਾਲੀਆਂ ਫਿਰ ਤੁਹਾਨੂੰ ਪਤਾ।
ਕੱਢਣ। ਅਸੀਂ ਫੇਰ ਆਵਾਂਗੇ ਤੇ ਫੇਰ ਅਸੀਂ ਚਾਹ ਪਾਣੀ ਪੀ ਕੇ ਜਾਵਾਂਗੇ।
ਚੱਲ ਕੋਈ ਨੀ, ਕਿਤੇ ਵਿਹਲੇ ਟਾਈਮ ਆਇਓ ਤੇ ਚਾਹ ਪਾਣੀ ਪੀ ਕੇ ਜਾਇਓ।
ਠੀਕ ਹੈ ਚਾਚੀ ਜੀ। ਠੀਕ ਹੈ ਚਾਚੀ ਜੀ।
ਠੀਕ।
ਚਲੋ ਠੀਕ ਹੈ ਚਾਚਾ ਜੀ।
ਚਲੋ ਠੀਕ ਹੈ ਚਾਚੀ, ਠੀਕ ਹੈ ਚਾਚੀ।
ਹਾਂ, ਚੰਗਾ ਪੁੱਤ।
ਠੀਕ ਆ ਪੁੱਤ।
ਮੇਰੀ ਗੱਲ ਸੁਣ, ਕੁੜੀਆਂ ਤੇਰੀਆਂ ਡੱਬਾ ਲੈ ਕੇ ਆਈਆਂ ਤੇ ਤੂੰ ਚਾਹ ਤੋਂ ਬਗੈਰ ਹੀ ਕਰਦੀ ਆ।
ਮੇਰੀ ਸੁਣੋ ਗੱਲ, ਜਦੋਂ ਮੁੰਡਾ ਪੈਸੇ ਮੰਗਦਾ ਉਦੋਂ ਤਾਂ ਤੁਸੀਂ ਆਂਦੇ ਜੇ ਮੇਰੇ ਕੋਲ ਹੈ ਹੀ ਨੀ ਗੀ, ਕਾਲੀ ਕੀੜੀ ਫਿਰ ਗਈ ਆ। ਜਦੋਂ ਇਹ ਆਉਂਦੀਆਂ ਵਾ ਉਦੋਂ ਕਿੱਦਾਂ ਨੋਟ ਨਿਕਲਦੇ ਆ, ਝੱਟ ਹੀ ਜੇਬ ਚੋਂ ਕੱਢ ਕੇ ਫੜਾਤੇ ਸੀਗੇ। ਆਹ ਤਾਂ ਮੈਨੂੰ ਬੁਰੀ ਬਣਾਉਣ ਵਾਲੀ ਗੱਲ ਵਾ ਵੀ ਚਾਚੀ ਨੀ ਗੀ ਚੰਗੀ ਤੇ ਚਾਚਾ ਬੜਾ ਚੰਗਾ ਵਾ। ਨਾ ਚਤਰਾਈਆਂ ਨਾ ਕਰਿਆ ਕਰੋ। ਕਰਨੇ ਪੈਸੇ ਮੰਗੇ ਹੈ ਨੀ ਮੇਰੇ ਕੋਲ, ਉਹ ਨਿਆਣਾ ਵਿਚਾਰਾ ਤਰਲੇ ਲੈਂਦਾ ਰਹਿੰਦਾ ਵਾ।
ਮੇਰੀ ਗੱਲ ਸੁਣ, ਚਤਰਾਈ ਵਾਲੀ ਕਿਹੜੀ ਗੱਲ ਵਾ? 200-250 ਦਾ ਤੇ ਡੱਬਾ ਲੈ ਆਈ ਆ ਤੇ ਰੁਪਈਆ 100-200 ਵੱਧ ਹੀ ਗਿਆ, ਆਖਰ ਆ ਗਿਆ, ਦੋ ਜਣੀਆਂ ਆਈਆਂ ਸੀ।
ਆਹੋ, ਦੇਸੀ ਘਿਓ ਦੀ ਬਰਫੀ ਲਈਆਂ ਤੁਹਾਡੇ ਵਾਸਤੇ, ਖਾ ਲਓ ਕੱਢ ਕੇ।
ਤੇ ਖਾਣੀ ਆ।
100 ਰੁਪਏ ਦਾ ਚੁੱਕ ਲਈਆਂ ਹੋਈਆਂ ਡੱਬਾ, ਡੱਬਾ ਉਹਨਾਂ ਬੜਾ ਸਵਾਦ ਦਾ ਲਿਆਉਣਾ ਸੀਗਾ। ਤੇ ਨਾਲੇ ਕਰਨ ਦੀ ਗੱਲ ਵੇਖ ਲਓ, ਇਹ ਆਉਂਦਾ ਵਾ ਨਾ, ਇਹਦੀ ਹੱਡੀ ਪਸਲੀ ਤੇ ਮੈਂ ਤੋੜਦੀ ਆ।
ਨਹੀਂ ਤੈਨੂੰ
ਇਹਨੂੰ ਮੈਂ ਘੱਲਿਆ ਸੀ ਡੱਬਾ ਦੇ ਕੇ ਆ, ਮੈਨੂੰ ਤਾਂ ਕਹਿੰਦਾ ਵੀ ਮੁੰਡਿਆਂ ਦੇ ਨਾਲ ਚੱਲਿਆ ਵਾ। ਇਹਨੇ ਚੁੱਪ ਕਰਕੇ ਤੇ ਡੱਬਾ ਲਿਆ ਤੇ ਉਹਨਾਂ ਦੇ ਘਰ ਦੇ ਆ।
ਉਹ ਚੱਲ ਹੁਣ ਨਾ ਕੋਈ ਗੱਲ ਕਰੀ।
ਕਿਉਂ ਨਾ ਗੱਲ ਕਰੀ? ਉਹਨੂੰ ਮਾਂ ਦਾ ਡਰ ਹੀ ਹੈ ਨਹੀਂਗਾ ਵੀ ਮੇਰੀ ਮਾਂ ਵੀ ਘਰ ਬੈਠੀ ਆ।
ਉਹਨੂੰ ਇਸ ਗੱਲ ਦਾ ਪਤਾ ਸੀ ਕਿ ਜੇ ਮੈਂ ਦੱਸ ਕੇ ਗਿਆ ਤਾਂ ਮੰਮੀ ਨੇ ਜਾਣ ਨਹੀਂ ਦੇਣਾ, ਉਹ ਵਿਚਾਰਾ ਫਿਰ ਚੋਰੀ ਦੇ ਆਇਆ।
ਫਿਰ ਝੂਠ ਬੋਲ ਬੋਲ ਕੇ ਕਿੰਨਾ ਕੁ ਚਿਰ ਕੰਮ ਚਲਾਊਗਾ? ਸੱਚਾਈ ਦਾ ਪਤਾ ਲੱਗ ਹੀ ਜਾਂਦਾ ਹੁੰਦਾ ਵਾ। ਕੱਲ ਡੱਬਾ ਦੇ ਕੇ ਗਿਆ, ਅੱਜ ਮੈਨੂੰ ਪਤਾ ਲੱਗ ਗਿਆ।
ਤੈਨੂੰ ਕਿਹਨੇ ਦੱਸਿਆ ਵਾ ਵੀ ਡੱਬਾ?
ਇਹੋ ਹੀ ਦੱਸ ਕੇ ਗਈਆਂ ਤੇ ਕਰਨ ਕੱਲ ਗਿਆ ਸੀ ਘਰ ਡੱਬਾ ਦੇਣ, ਤਾਂ ਕਰਕੇ ਅੱਜ ਨਾ ਡੱਬਾ ਦੇਣ ਆਈਆਂ, ਨਾਲੇ ਦੱਸਣ ਆਈਆਂ।
ਓਏ ਉਹਨਾਂ ਦੇ ਮੂੰਹ ਕਿਤੇ ਓਦਾਂ ਨਿਕਲ ਗਿਆ ਹੋਊਗਾ, ਇਹ ਜਾ ਰਿਹਾ ਡੱਬਾ ਦੇਣ।
ਚੁੱਪ ਹੀ ਕੀਤੇ ਰਹੋ। ਨਾਲੇ ਆਂਦੀਆਂ 90% ਨੰਬਰ ਆਏ ਆ, ਆ ਕਾਲਜ ਜਾਣ ਵਾਲੇ ਇਹਨਾਂ ਦੇ ਕੰਮ ਹੈਗੇ ਆ, ਇਹ ਮੈਂ ਸਵਾਈ ਕਰਦੀ ਆ। ਸਵਾਈ ਸੁਆਹ ਕਰਦੀ ਆ, ਲੋਕੀ ਤਾਂ ਸੌ ਸੌ ਗੱਲਾਂ ਕਰਦੀਆਂ ਵਾ। ਇਹਨਾਂ ਨੇ ਘਰ ਦੇ ਖਰਚੇ ਤੋਰਨੇ ਆ ਨਾ। ਡੰਗਰ ਰੱਖੋ ਦੋ ਚਾਰ।
ਨਹੀਂ, ਤੈਨੂੰ ਕਿਸੇ ਨੇ ਲਾਮਾ ਦਿੱਤਾ ਵਾ?
ਤੁਹਾਡਾ ਕੀ ਇਰਾਦਾ ਵਾ ਕਿ ਕੋਈ ਗੱਲ ਨਹੀਂ ਕਰਦਾ? ਜਦੋਂ ਗੇਟ ਗਾੜੀ ਖਲੋਤੀ ਹੁੰਦੀ ਆ ਨਾ, ਸਬਜ਼ੀ ਤੋੜਨ ਤੇ ਜਾਣਾ ਹੀ ਪੈਂਦਾ ਵਾ, ਬੀਬੀ ਭੈਣ ਕੋਈ ਮਿਲ ਹੀ ਪੈਂਦੀ ਆ। ਨਹੀਂ ਕਹਿੰਦੀਆਂ ਵਾ ਤੇਰੇ ਜੇਠ ਦੀ ਕੁੜੀ ਕੱਪੜੇ ਸੀਂਦੀ ਆ, ਡਾਂਡੀ ਲਾ ਕੇ ਸੁੱਟਦੀ ਆ ਸੂਟ ਦੀ। ਤੇ ਹੈ ਵੀ ਏਦਾਂ ਹੀ ਆ, ਕਿੱਥੇ ਇਹਨੇ ਕੋਰਸ ਕੀਤਾ ਵਾ? ਆ ਪਿੰਡੋਂ ਮਾੜੀ ਮੋਟੀ ਜਾਚ ਸਿੱਖੀ ਆ ਤੇ ਕਿੱਡੀ ਆ ਟੇਲਰ ਮਾਸਟਰ ਬਣ ਕੇ ਬੈਠੀ ਆ।
ਨਹੀਂ ਤੇ ਜੇ ਇਹਨੂੰ ਜਾਚ ਨਹੀਂ ਤੇ ਉਹ ਇਹਨੂੰ ਦਿੰਦੀਆਂ ਕਿਉਂ ਆ ਫਿਰ?
ਇੱਕ ਦੂਜੀ ਨੂੰ 10 ਬੀਬੀਆਂ ਪਾ ਦਿੰਦੀਆਂ ਵਾ।
ਹੁਣ ਮਾੜਾ ਮੋਟਾ ਨੁਕਸ ਤੇ ਰਹਿ ਹੀ ਜਾਂਦਾ ਵਾ।
ਤੇ ਜਿਨ੍ਹਾਂ ਨੇ ਪੈਸੇ ਦੇਣੇ ਆ ਨਾ, ਉਹ ਫਿਰ ਗੱਲਾਂ ਕਰਦੀਆਂ ਹੀ ਆ ਤੇ ਪੈਸੇ ਘੱਟ ਲੈਂਦੀ ਆ।
ਉਹ ਤੈਨੂੰ ਕੀ ਦੱਸਦੀਆਂ ਤੇ ਉਹਨਾਂ ਨੂੰ ਕਹਿਣ ਜਾ ਕੇ।
ਤੇ ਉਹਨਾਂ ਨੂੰ ਵੀ ਕਹਿੰਦੀਆਂ ਹੀ ਹੋਣਗੀਆਂ। ਤੁਸੀਂ ਤੇ ਮੇਰੀ ਗੱਲ ਸੁਣਿਓ ਹੀ ਨਾ, ਉਹਨਾਂ ਨੂੰ ਵੀ ਸਿਫਤਾਂ ਕਰਦੇ ਮਰ ਗਏ ਵੀ ਉਹ ਬੜੀਆਂ ਚੰਗੀਆਂ ਵਾ।
ਉਹਨਾਂ ਦਾ ਕੰਮ ਚੱਲ ਪਿਆ ਤਾਂ ਤੂੰ ਡੈ ਪਈਆਂ ਗੱਲਾਂ ਕਰਨ।
ਆਵੇ ਤੁਹਾਡੇ ਗਾੜੀ ਹੱਥ ਜੋੜੇ, ਖਲਾਸੀ ਕਰੋ ਮੇਰੀ, ਆਣ ਕੇ ਸਿਰ ਖਾਣ ਡੈ ਪਏ ਆ।
ਤੇ ਮੈਂ ਘੁੱਟ ਚਾਹ ਪੀਣੀ ਆ।
ਜਾਓ ਜਾ ਕੇ ਕੰਮ ਕਰੋ ਆਪਣਾ, ਚਾਹ ਪੀਣੀ ਆ ਤੁਸੀਂ, ਹੋਰ ਹੀ ਡੈ ਪਏ ਆ ਇਹ।